ਵੈਲਕਮ ਟੂ ਰਵਿੰਦਰ ਡਿਲੀਸ਼ੀਅਸ ਫੂਡ ਪਿੰਡੀ ਦੀ ਸਬਜ਼ੀ ਬਣਾਵਾਂਗੇ ਔਰ ਉਹ ਵੀ ਬਹੁਤ ਜਲਦੀ ਬਣ ਜਾਂਦੀ ਹੈ ਬਹੁਤ ਟੇਸਟੀ ਬਣਦੀ ਹੈ ਬਹੁਤ ਕਰੰਚੀ ਬਣਦੀ ਹੈ ਅਗਰ ਅਸੀਂ ਇਹਨੂੰ ਸਹੀ ਤਰੀਕੇ ਨਾਲ ਬਣਾਉਂਦੇ ਆ ਤਾਂ ਬਹੁਤ ਵਧੀਆ ਬਣਦੀ ਹੈ ਜੇ ਅਸੀਂ ਇਹਨਾਂ ਨੂੰ ਇੱਕ ਟ੍ਰਿਕ ਨਾਲ ਬਣਾਉਂਦੇ ਆ ਬਹੁਤ ਵਧੀਆ ਤਰੀਕੇ ਨਾਲ ਹਾਂਜੀ ਪਿੰਡੀ ਨੂੰ ਮੈਂ ਕੱਟ ਲਿਆ ਹੈ ਹਾਂ ਜੀ ਪਿੰਡੀ ਦੀ ਸਬਜੀ ਨੂੰ ਮੈਂ ਕੱਟ ਲਿਆ ਹੈ। ਆਹ ਰੋਹਨਸੀ ਨੂੰ ਫਰਾਈ ਕਰਾਂਗੇ। ਆਇਲ ਪੂਰੀ ਤਰ੍ਹਾਂ ਗਰਮ ਹੋ ਗਿਆ ਹੈ। ਅਸੀਂ ਪਿੰਡੀਆਂ ਨੂੰ ਪਹਿਲਾਂ ਪਾਵਾਂਗੇ। ਮੈਂ ਬਿਲਕੁਲ ਬਹੁਤ ਘੱਟ ਆਇਲ ਦਾ ਯੂਜ਼ ਕਰ ਰਹੀ ਹਾਂ। ਦੇਖੋ ਆਇਲ ਹੈ ਨਹੀਂ ਬਹੁਤ ਘੱਟ ਹੈ। जो भी भिंडियां बनाया हो सब तो पहल भिंडिया फ्राई करो का जो जो भिंडियाँ है लेस नहीं छट दी लेसियां नहीं बन दी बहुत करंची बन दिया है हाँ जी भिंडियाँ फ्राई हो गई हम अच्छे पावे प्याज ਉਹਨਾਂ ਸੇ ਪਿਆਜ਼ ਨੂੰ ਫਰਾਈ ਕਰ ਲਾਂਗੇ। ਹਲਦੀ ਹੁਣ ਮੈਂ ਹਲਦੀ ਵਿੱਚ ਕੱਟ ਲਈਆ। ਮਨੂੰ ਐਸੇ ਸਬਜ਼ੀ ਦੇ ਵਿੱਚ ਪਾਵਾਂਗੇ। ਹਾਂਜੀ ਹੁਣ ਪਾਵਾਂਗੇ ਨਮਕ। ਹਲਦੀ हाँ जी हमें पावगे गर्म मसाला थोड़ी देगी मिर्च आमथोर पाउडर हाँ आम जी सब्जी बन के तैयार है देखो कि तो बनी है तम तो सब्जी की रेसिपी किमें लगी प्लीज ਕਮੈਂਟ ਕਰਕੇ ਦੱਸਿਓ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਬੈਲ ਆਈਕਨ ਜ਼ਰੂਰ ਸੁਬਾ ਲਿਓ ਤੁਹਾਨੂੰ ਨਵੀਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਫਿਰ ਸਾਨੂੰ ਜ਼ਿਆਦਾ